ਪੰਜਾਬ ਦੀਆਂ ਮਸ਼ੀਨਾਂ ਐਮਪੀ ਜਾਂਦੀਆਂ ਨੇ, ਯੂਪੀ, ਹਰਿਆਣਾ, ਇਹ ਵੀ ਸੀ ਆਲ ਓਵਰ ਇੰਡੀਆ ਘੁੰਮਦੀਆਂ ਨੇ। ਜਦੋਂ ਕੋਈ ਪੰਜਾਬ ਤੋਂ ਜਾਂਦਾ ਪਿਆ, ਦਿੱਲੀ ਹੋ ਕੇ ਜਾਂਦਾ। ਐਨ ਸੀ ਆਰ ਦੇ ਵਿੱਚ ਬੀ ਐਸ ਫੋਰ ਇੰਜਨ ਦੀ ਐਂਟਰੀ ਹੋਣੀ। ਜਿਹਨੇ ਪੱਚੀ ਲੱਖ ਦਾ ਲੋਨ ਲੈ ਕੇ ਗੱਡੀ ਲਈ ਆ, ਅਗਰ ਉਹ ਕਿਤੇ ਬਾਉਂਡ ਹੋ ਗਈ, ਉਹ ਪੱਚੀ ਲੱਖ ਦੀ ਰਿਕਵਰੀ ਕੌਣ ਕਰੂਗਾ? North Region Farm Machinery Training Testing Centre ਆ, ਜੋ ਹਿਸਾਰ ਦੇ ਵਿੱਚ ਆ, ਨੋਰਥ ਭਾਰਤ ਦੇ ਵਿੱਚ ਆ। ਹਾਂ, ਉਹ ਸੀ ਐਮ ਬੀ ਆਰ, ਇਹਨੂੰ ਇਹਨੂੰ ਸੀ ਐਮ ਬੀ ਆਰ ਬੋਲਦੇ ਨੇ ਇਹਨੂੰ। ਔਰ ਇਹ ਭਾਰਤ ਦੇ ਵਿੱਚ ਆਪਣੇ ਚਾਰ ਨੇ
ਜਿਹੜੇ ਟੈਸਟ ਕਰਦੇ ਨੇ ਵੀ ਤੁਸੀਂ ਕੌਣ ਬਣਾ ਸਕਦਾ।
ਟੈਸਟ ਕਰ। ਹਾਂ, ਐਗਰੀਕਲਚਰ ਸਾਰੇ ਇੰਸਟਰੂਮੈਂਟ ਇਹ ਟੈਸਟਿੰਗ ਹੁੰਦੀ ਹੈ ਇਹਨਾਂ ਦੇ ਵਿੱਚੋਂ। ਜੋ ਅੱਜ ਕੱਲ੍ਹ ਸਿਸਟਮ ਆ ਰਿਹਾ, ਇਹ ਬੀ ਐਸ ਫੋਰ ਲਾਗੂ ਹੋ ਰਿਹਾ। ਜਿਹੜਾ ਬੀ ਐਸ ਫੋਰ ਆ, ਇਹਦਾ ਇੱਕ ਅਲੱਗ ਆਇਡੈਂਟੀਫਿਕੇਸ਼ਨ ਆ। ਇਸ ਤੋਂ ਪਹਿਲਾਂ ਬੀ ਐਸ ਥ੍ਰੀ ਆ ਰਿਹਾ ਸੀ। ਉਹ ਜਿਹੜਾ ਬੀ ਐਸ ਥ੍ਰੀ ਸੀ, ਉਹ ਇੱਕ ਸੌ ਇੱਕ ਹਾਰਸ ਪਾਵਰ ਦਾ ਇੰਜਨ ਹੁੰਦਾ ਸੀ। ਮੈਨੂਫੈਕਚਰ ਕਰ ਕੀ ਰਹੇ ਨੇ ਉਹ? ਮਾਰਕੀਟ ਦੇ ਵਿੱਚੋਂ ਕੋਈ ਵੀ ਪੁਰਾਣਾ ਇੰਜਨ ਚੱਕਦੇ ਨੇ। ਹੋ ਸਕਦਾ ਉਹ ਟਰੱਕ ਦਾ ਹੋਵੇ, ਹੋ ਸਕਦਾ ਉਹ ਕਿਸੇ ਬੱਸ ਦਾ ਹੋਵੇ ਜਾਂ ਚੋਰੀ ਹੋਇਆ ਪਿਆ, ਆਹ ਲੋਕਾਂ ਨੂੰ ਨਹੀਂ ਪਤਾ। ਉਹਦਾ ਸੀਰੀਅਲ ਨੰਬਰ ਜੋ ਹੁੰਦਾ, ਉਹਨੂੰ ਡਿਲੀਟ ਕਰ ਦਿੰਦੇ ਨੇ, ਨਵਾਂ ਇੰਜਨ ਪੰਚ ਕਰਕੇ ਹਾਰਵੈਸਟਰ ਦੇ ਉੱਪਰ ਫਿੱਟ ਕਰ ਦਿੰਦੇ ਨੇ। ਸੱਤ ਲੱਖ ਤਿਹੱਤਰ ਹਜ਼ਾਰ ਦੇ ਕਰੀਬ ਨਵਾਂ ਇੰਜਨ ਬੀ ਐਸ ਫੋਰ ਆ ਰਿਹਾ, ਜੋ ਇੱਕ ਸੌ ਤੇਤੀ ਹਾਰਸ ਪਾਵਰ ਦੇ ਵਿੱਚ ਆ ਰਿਹਾ। ਲੇਕਿਨ ਜੋ ਇਹ ਯੂਜ਼ ਕਰ ਰਹੇ ਨੇ ਇਹਦੇ ਵਿੱਚ, ਉਹ ਕੋਈ ਸਵਾ ਲੱਖ ਤੇ ਡੇਢ ਲੱਖ ਦੇ ਵਿਚਕਾਰ ਇੰਜਨ ਤਿਆਰ ਰੰਗ ਰੋਗਨ ਕਰਕੇ, ਨਵਾਂ ਪੰਚ ਕਰਕੇ, ਫਿੱਟ ਕਰਕੇ ਲਾਉਂਦੇ ਨੇ। ਉਹ ਚਾਰ ਹਜ਼ਾਰ ਦੇ ਕਰੀਬ ਮਸ਼ੀਨ ਸਾਡੀ ਨਾਭੇ ਦੇ ਵਿੱਚੋਂ ਸੇਲ ਹੋਈ ਹੈ ਇੱਕ ਸਾਲ ਦੇ ਵਿੱਚ।
ਮੁਨਾਫਾ ਐਡਾ ਕਿੱਡਾ ਕੁ ਵੱਡਾ ਹੈਗਾ ਵੀ ਇਹ ਇੰਨਾ ਜ਼ਿਆਦਾ ਤੌਰ ਦੇ ਉੱਤੇ ਜੇ ਕਿਹਾ ਜਾਵੇ ਫੋਰਜਰੀ ਕਰਨੀ ਪੈਂਦੀ ਹੈਗੀ, ਇੰਨਾ ਕਿੰਨਾ ਕੁ ਵੱਡਾ ਮੁਨਾਫਾ ਹੈ? ਜੇ ਚਲੋ ਜੈਨੂਅਨ ਇੰਜਨ ਲਾ ਲੇ ਕੰਪਨੀ ਨੂੰ ਕਿੰਨਾ ਕੁ ਫਰਕ ਪੈ ਜਾਂਦਾ?
ਇੱਕ ਇੰਜਨ ਤੇ ਜੇ ਅਸੀਂ ਕੈਲਕੂਲੇਟ, ਅਠਾਈ ਪਰਸੈਂਟ ਜੀ ਐਸ ਟੀ ਪੈਂਦਾ। ਅਠਾਈ ਪਰਸੈਂਟ ਦਾ ਮਤਲਬ ਕੀ ਆ? ਦੋ ਲੱਖ ਢਾਈ ਲੱਖ ਦੇ ਕਰੀਬ ਟੈਕਸ ਬਣਦਾ ਇੱਕ ਇੰਜਨ ਦੇ ਉੱਪਰ। ਇੱਕ ਇੰਜਨ ਦੇ ਵਿੱਚ ਜੇ ਇਹਨੂੰ ਚਾਰ ਹਜ਼ਾਰ ਮਸ਼ੀਨ ਸੇਲ ਹੋਈ ਆ, ਉਹਦੇ ਵਿੱਚੋਂ ਤਿੰਨ ਹਜ਼ਾਰ ਇਹ ਫਰਜ਼ੀ ਲਾਤੀ, ਤਿੰਨ ਹਜ਼ਾਰ ਨੂੰ ਆਪਾਂ ਦੋ ਲੱਖ ਨਾਲ ਮਲਟੀਪਲਾਈ ਕਰੀਏ, ਕਿੱਡੀ ਵੱਡੀ ਅਮਾਉਂਟ ਖੜੀ ਹੋ ਜਾਂਦੀ ਜਾ ਕੇ।
ਸਤਿ ਸ਼੍ਰੀ ਅਕਾਲ। ਅੱਜ ਜਿਸ ਮਸਲੇ ਦੀ ਗੱਲ ਕਰਨ ਲੱਗੇ ਹਾਂ, ਮਸਲਾ ਸੁਣੋਗੇ ਆਪਣੇ ਆਪ ਦੇ ਵਿੱਚ ਹੈਰਾਨ ਕਰਦਾ ਹੈ। ਆਮ ਤੌਰ ਤੇ ਅਸੀਂ ਦੇਖਦੇ ਹੁੰਦੇ ਹਾਂ ਵੀ ਬਹੁਤ ਵੱਡੀਆਂ ਵੱਡੀਆਂ ਇੰਡਸਟਰੀਆਂ ਤਾਂ ਖੜੀਆਂ ਹੋ ਗਈਆਂ, ਸਾਰੀਆਂ ਨਹੀਂ ਖੈਰ, ਕਿਉਂਕਿ ਬਹੁਤ ਸਾਰੇ ਲੋਕ ਤਾਂ ਇੱਕ ਸਿਸਟਮ ਦੇ ਨਾਲ ਅੱਗੇ ਵਧਦੇ ਨੇ ਤੇ ਇੱਕ ਵੱਡੀ ਇੰਡਸਟਰੀ ਖੜੀ ਕਰਦੇ ਨੇਗੇ। ਪਰ ਕਈ ਲੋਕ ਤੁਸੀਂ ਦੇਖਦੇ ਹੋ ਬੜੇ ਸ਼ੋਰਟ ਟਾਈਮ ਦੇ ਵਿੱਚ ਕੰਪਨੀ ਵੀ ਬਹੁਤ ਵੱਡੀ ਹੋ ਜਾਂਦੀ ਹੈ ਤੇ ਕੰਪਨੀ ਦੇ ਮਾਲਕ ਤਾਂ ਫਿਰ ਲਾਜ਼ਮੀ ਜਿਹੀ ਗੱਲ ਹੈ ਕਿ ਲਗਜ਼ਰੀ ਸਿਸਟਮ ਦੇ ਵਿੱਚ ਰਹਿਣਾ ਸ਼ੁਰੂ ਕਰ ਦਿੰਦੇ ਨੇ। ਇਸ ਕਰਕੇ ਕਹਿ ਰਿਹਾ ਤਾਂ ਕਿ ਤੁਸੀਂ ਸਮਝੋਗੇ ਵੀ ਹੇਰਾ ਫੇਰੀ ਬੰਦੇ ਨੂੰ ਸਾਰੀ ਉਮਰ ਨਹੀਂ ਪਤਾ ਲੱਗਦੀ ਆਮ ਲੋਕਾਂ ਨੂੰ ਤਾਂ ਵੀ ਇਹ ਹੋ ਕਿੱਥੇ ਰਹੀ ਹੈ ਤੇ ਬੰਦਾ ਇੰਨਾ ਪੈਸਾ ਕਮਾ ਕਿਵੇਂ ਗਿਆ। ਪੰਜਾਬ ਦੇ ਵਿੱਚ ਜਾਂ ਕਹੀਏ ਕਿ ਐਗਰੀਕਲਚਰ ਸਟੇਟ ਹੋਣ ਦੇ ਨਾਤੇ ਪੰਜਾਬ ਦੀ ਗੱਲ ਕਰੀਏ ਜਾਂ ਬਾਕੀ ਥਾਵਾਂ ਤੇ ਵੀ ਜਿੱਥੇ ਵੀ ਖੇਤੀਬਾੜੀ ਹੁੰਦੀ ਆ, ਸੰਦ ਸਮੇਲਿਆਂ ਦੀ ਲੋੜ ਪੈਂਦੀ ਹੈ। ਉਹਨਾਂ 'ਚ ਵੱਡਾ ਪਾਰਟ ਹੈ ਜਿਹੜਾ, ਵੈਸੇ ਤਾਂ ਬਹੁਤ ਮਸ਼ੀਨਰੀ ਬਣ ਗਈ ਹੈ, ਪਰ ਵੱਡਾ ਪਾਰਟ ਜਿਹੜਾ ਦੇਖਦੇ ਹਾਂ, ਇੱਕ ਅਸੀਂ ਟਰੈਕਟਰ ਨੂੰ ਦੇਖਦੇ ਹਾਂ, ਦੂਜਾ ਦੇਖਦੇ ਹਾਂ ਅਸੀਂ ਕੰਬਾਈਨਾਂ ਨੂੰ। ਕੰਬਾਈਨ ਦੀ ਜਦੋਂ ਗੱਲ ਆਉਂਦੀ ਆ ਤਾਂ ਬਹੁਤ ਘੱਟ ਜੇ ਕਹੀਏ ਕਿ ਪਰਿਵਾਰ ਨੇ ਜਿਹੜੇ ਇਹਦੇ ਨਾਲ ਆਪਦੀ ਸ਼ੁਰੂਆਤ ਕਰਦੇ ਨੇ, ਕਈ ਆਪਦੇ ਵਾਸਤੇ ਵੀ ਯੂਜ਼ ਕਰਦੇ ਨੇ ਜਿਨ੍ਹਾਂ ਕੋਲ ਜ਼ਿਆਦਾ ਖੇਤੀਬਾੜੀ ਹੈ, ਤੇ ਕਈ ਕੰਮ ਧੰਦੇ ਤੌਰ ਤੇ। ਹੁਣ ਇਹੀ ਕੰਬਾਈਨ ਦੇ ਤੌਰ ਦੇ ਉੱਤੇ ਕਈ ਇੰਡਸਟਰੀਆਂ ਖੜੀਆਂ ਹੋ ਗਈਆਂ ਨੇਗੀਆਂ, ਉਹਨਾਂ ਦੇ ਵਿੱਚੋਂ ਕੁਝ ਇੰਡਸਟਰੀਆਂ ਨੇ ਜਿਹੜੀਆਂ ਉਹ ਕਿਸ ਤਰ੍ਹਾਂ ਦੇ ਨਾਲ ਗੜਬੜ ਝਾਲ ਕਰ ਰਹੀਆਂ ਨੇ, ਉਹ ਅੱਜ ਤੁਹਾਨੂੰ ਇੱਕ ਪੂਰਾ ਮੈਟਰ ਸਮਝਾਵਾਂਗੇ ਤੇ ਨਾਲ ਉਹਨਾਂ ਦੇ ਦਸਤਾਵੇਜ਼ ਮੌਜੂਦ ਨੇ ਜਿਨ੍ਹਾਂ ਦੇ ਸਿਰ ਦੇ ਉੱਤੇ ਆਖਰਕਾਰ ਖਹਿਰਾ ਸਾਹਿਬ ਇਸ ਚੀਜ਼ ਦਾ ਜ਼ਿਕਰ ਕਰ ਰਹੇ ਨੇ ਕਿ ਆਖਰ ਇਹ ਕਿਵੇਂ ਪੂਰਾ ਘਾਲਾ ਮਾਲਾ ਚੱਲ ਰਿਹਾ ਹੈ। ਸੀਕੁਐਂਸ ਵਾਈਜ਼ ਸਮਝਾਵਾਂਗੇ ਸਾਰੀ ਚੀਜ਼ ਕਿ ਕਿੱਥੋਂ ਸ਼ੁਰੂਆਤ ਹੁੰਦੀ ਹੈ, ਠੱਗੀ ਅਸੀਂ ਉਹਨੂੰ ਕਿਵੇਂ ਕਹਿੰਦੇ ਆ, ਸਿਸਟਮ ਨੇ ਜਿਹੜੇ ਰੂਲ ਰੈਗੂਲੇਸ਼ਨ ਬਣਾਈ ਉਹਦੇ ਨਾਲ ਖਿਲਵਾੜ ਕਿਵੇਂ ਹੁੰਦਾ, ਤੇ ਸਭ ਤੋਂ ਵੱਡੀ ਗੱਲ ਕਿ ਜਦੋਂ ਇਹ ਪੂਰਾ ਸਿਸਟਮ ਹੀ ਦੇ ਵਿੱਚ ਗੜਬੜੀ ਹੈ ਤਾਂ ਫਿਰ ਫੜੇ ਕਿਉਂ ਨਹੀਂ ਜਾਂਦੇ। ਖਹਿਰਾ ਸਾਹਿਬ, ਦੇਖੀਏ ਇਹਦੀ ਸ਼ੁਰੂਆਤ ਹੁੰਦੀ ਹੈ ਵੀ ਜਿਵੇਂ ਕਿਸੇ ਬੰਦੇ ਨੇ ਕੰਪਨੀ ਲਾਉਣੀ ਹੈ, ਜਿਵੇਂ ਸਪੋਜ਼ ਕਰੋ ਮੈਂ ਕੰਬਾਈਨਾਂ ਬਣਾਉਣਾ ਕੰਮ ਸ਼ੁਰੂ ਕਰਨਾ, ਮੈਨੂੰ ਸਭ ਤੋਂ ਪਹਿਲਾਂ ਕਰਨਾ ਕੀ ਪਊਗਾ? ਜਿਵੇਂ ਅੱਜ ਆਪਾਂ ਸ਼ੁਰੂ ਸਲਾਹ ਕਰ ਲਈ, ਪੈਸਾ ਆਪਣੇ ਕੋਲ ਹੈਗਾ, ਆਪਾਂ ਕਿੱਥੇ ਜਾਵਾਂਗੇ, ਕਿੱਥੋਂ ਸ਼ੁਰੂਆਤ ਕਰਾਂਗੇ, ਤਾਂ ਕਿ ਦਰਸ਼ਕਾਂ ਨੂੰ ਸਮਝ ਲੱਗ ਜੇ ਵੀ ਕਿੱਥੇ ਜਾ ਕੇ ਗੜਬੜੀ ਸ਼ੁਰੂ ਹੋ ਗਈ, ਫਿਰ ਉਹ ਆਪਾਂ ਨਾਲ ਨਾਲ ਦੱਸਦੇ ਰਹਾਂਗੇ।
ਬਿਲਕੁਲ ਜੀ। ਇਹ ਸਟਾਰਟਿੰਗ ਤਾਂ ਜੀ ਇਹ ਹੈ, ਇਹਦੇ ਵਿੱਚ ਆ ਕੇ ਜਦੋਂ ਕੋਈ ਵੀ ਵਿਅਕਤੀ ਕੋਈ ਐਸੀ ਇੰਡਸਟਰੀ ਬਣਾਉਣੀ ਚਾਹੁੰਦਾ, ਮੈਨੂਫੈਕਚਰ ਇੰਡਸਟਰੀ ਬਣਾਉਣਾ ਚਾਹੁੰਦਾ, ਪਹਿਲਾਂ ਤਾਂ ਇੱਕ ਛੋਟਾ ਜਿਹਾ ਏਰੀਆ ਆਪਣਾ, ਉਹਦਾ ਟ੍ਰੇਡ ਸਰਟੀਫਿਕੇਟ, ਉਦਮ ਸਰਟੀਫਿਕੇਟ, ਸਮਥਿੰਗ ਹੋਰ ਜਿਹੜੇ ਫਾਰਮੈਲਿਟੀਆਂ ਨੇ ਡਾਕੂਮੈਂਟ ਔਰ ਰਿਕਾਰਡਿੰਗ ਲੈਣੀਆਂ ਪੈਂਦੀਆਂ ਨੇ। ਉਸ ਤੋਂ ਬਾਅਦ ਇੱਕ ਇਹਨਾਂ ਨੂੰ ਇੱਕ ਇੱਕ ਮਸ਼ੀਨ ਤਿਆਰ ਕਰਨੀ ਪੈਂਦੀ ਜਿਹਨੂੰ ਹਾਰਵੈਸਟਰ ਕਹਿ ਰਹੇ ਹਾਂ ਆਪਾਂ।
ਹੂੰ
ਹਾਰਵੈਸਟਰ ਦੇ ਵਿੱਚ ਉਹ ਕੀ ਤਿਆਰ ਕਰਦੇ ਨੇ, ਕੀ ਕੁਝ ਫਿਟਿੰਗ ਕਰਦੇ ਨੇ, ਉਹ ਸਾਰਾ ਕੁਝ ਮੈਂਸ਼ਨ ਕਰਨਾ ਪੈਂਦਾ।
ਵੀ ਆਹ ਬਣਾਵਾਂਗੇ ਅਸੀਂ।
ਇਹ ਬਣਾਵਾਂਗੇ ਅਸੀਂ, ਉਹਦੀਆਂ ਸਪੈਸੀਫਿਕ, ਉਹਦਾ ਇੰਜਨ ਕਿਹੜਾ ਹੋਏਗਾ, ਲਾਈਟਾਂ ਕਿਹੜੀਆਂ ਹੋਣਗੀਆਂ, ਬੈਟਰੀ ਕਿਹੜੀ ਹੋਏਗੀ, ਟਾਇਰਿੰਗ ਸਿਸਟਮ ਕੀ ਹੋਊਗਾ, ਸਸਪੈਂਸ਼ਨ ਵਗੈਰਾ A B C D include ਕਰਨਾ ਪੈਂਦਾ। ਉਹ ਤਿਆਰ ਕਰਨ ਤੋਂ ਬਾਅਦ ਇੱਕ ਆਪਣੇ ਨੋਰਥ ਜ਼ੋਨ ਦੇ ਵਿੱਚ, ਨੋਰਥ ਰੀਜਨ, ਜੋ ਦੇਖੋ ਕਾਗਜ਼ ਪਿਆ ਮੇਰੇ ਕੋਲੇ, North Region Farm Machinery Training Testing Centre ਆ, ਜੋ ਹਿਸਾਰ ਦੇ ਵਿੱਚ ਆ, ਨੋਰਥ ਭਾਰਤ ਦੇ ਵਿੱਚ ਆ।
ਅੱਛਾ, ਉਹ ਇਹੋ ਜਿਹਾ ਸਰਟੀਫਿਕੇਟ ਦੇ ਦਿੰਦੇ ਨੇ ਨਾਲ, ਦਿਖਾ ਵੀ ਦਿੰਦੇ ਆ, ਉੱਪਰੋਂ ਦਿਖਾ ਦਿੰਦੇ ਆ।
ਹਾਂ, ਉਹ ਸੀ ਐਮ ਬੀ ਆਰ, ਇਹਨੂੰ ਇਹਨੂੰ ਸੀ ਐਮ ਬੀ ਆਰ ਬੋਲਦੇ ਨੇ ਇਹਨੂੰ ਇਹਨੂੰ ਸੀ ਐਮ ਬੀ ਆਰ ਬੋਲਦੇ ਆ, ਉਹ ਸੀ ਐਮ ਬੀ ਆਰ ਬੋਲਦੇ ਆ ਇਹਨੂੰ।
ਹਾਂ,
ਔਰ ਇਹ ਭਾਰਤ ਦੇ ਵਿੱਚ ਆਪਣੇ ਚਾਰ ਨੇ
ਜਿਹੜੇ ਟੈਸਟ ਕਰਦੇ ਨੇ ਵੀ ਤੁਸੀਂ ਕੌਣ ਬਣਾ ਸਕਦਾ,
ਟੈਸਟ ਕਰਦੇ। ਹਾਂ, ਐਗਰੀਕਲਚਰ ਸਾਰੇ ਇੰਸਟਰੂਮੈਂਟ ਇਹ ਟੈਸਟਿੰਗ ਹੀ ਹੁੰਦੀ ਹੈ ਇਹਨਾਂ ਦੇ ਵਿੱਚੋਂ। ਇਹ ਟੈਸਟਿੰਗ ਹੋਣ ਤੋਂ ਬਾਅਦ ਲਾਇਸੈਂਸ ਮਿਲ ਜਾਏਗਾ ਇਹਨੂੰ।
ਇੱਕ ਤਰ੍ਹਾਂ ਦਾ ਲਾਇਸੈਂਸ ਮਿਲ
ਅਸੀਂ C M B R, Centre Motor Vehicle Rules ਦੇ ਇੱਕ ਸੌ ਛੱਬੀ ਵੀ ਦੇ ਅਕੋਰਡਿੰਗ ਇਹ ਪਾਸਿੰਗ ਹੁੰਦੀ ਆ। ਉਹ ਪਾਸਿੰਗ ਉੱਥੇ ਜਿਹੜੀ ਜਦੋਂ ਮਸ਼ੀਨਰੀ ਜਾਂਦੀ ਆ ਟੈਸਟਿੰਗ ਲਈ, ਉੱਥੇ ਉਹ ਟੈਸਟ ਹੋ ਕੇ ਉਹਦੇ ਵਿੱਚ ਅਲੱਗ-ਅਲੱਗ ਸੀ ਐਮ ਬੀ ਆਰ 'ਚ ਹਰ ਇੱਕ ਚੀਜ਼ ਮੈਂਸ਼ਨ ਹੁੰਦੀ ਆ ਵੀ ਕਿਹੜਾ ਇੰਜਨ ਹੋਏਗਾ, ਕਿਹੜਾ ਕੀ ਹੋਏਗਾ। ਉਹ ਜਿਹੜੀਆਂ ਵੀ ਕੰਪਨੀਆਂ ਇੱਥੇ ਇੰਜਨ ਬਣਾਉਂਦੀਆਂ ਨੇ, ਉਹ ਜੋ ਇੰਜਨ ਹਾਰਵੈਸਟ ਲਈ ਬਣਾਉਂਦੀਆਂ ਨੇ, ਉਹ ਇੱਕ ਸਪੈਸੀਫਿਕੇਸ਼ਨ ਹੁੰਦੀ ਆ ਇਹਦੇ ਵਿੱਚ। ਸਪੈਸੀਫਿਕੇਸ਼ਨ ਦਾ ਮਤਲਬ ਉਹਦਾ ਇੱਕ
ਯਾਨੀ ਕਿ ਉਹ ਲੋਡ ਚੱਕ ਲੂ, ਭਾਰ ਖਿੱਚ ਲੂ, ਕਿੰਨੀ ਜਾਨ ਹੋਊਗੀ ਉਹਦੇ 'ਚ।
ਲੋਡ। ਹਾਂ, ਮੈਂ ਉਸੇ ਹਾਂ ਉਸੇ ਗੱਲ ਤੇ ਕਹਿ ਰਿਹਾ, ਜੋ ਅੱਜ ਕੱਲ੍ਹ ਸਿਸਟਮ ਆ ਰਿਹਾ, ਇਹ ਬੀ ਐਸ ਫੋਰ ਲਾਗੂ ਹੋ ਰਿਹਾ। ਜਿਹੜਾ ਬੀ ਐਸ ਫੋਰ ਆ, ਇਹਦਾ ਇੱਕ ਅਲੱਗ ਆਇਡੈਂਟੀਫਿਕੇਸ਼ਨ ਆ। ਇਸ ਤੋਂ ਪਹਿਲਾਂ ਬੀ ਐਸ ਥ੍ਰੀ ਆ ਰਿਹਾ ਸੀ। ਉਹ ਜਿਹੜਾ ਬੀ ਐਸ ਥ੍ਰੀ ਸੀ, ਉਹ ਇੱਕ ਸੌ ਇੱਕ ਹਾਰਸ ਪਾਵਰ ਦਾ ਇੰਜਨ ਹੁੰਦਾ ਸੀ, ਇੱਕ ਸੌ ਇੱਕ ਹਾਰਸ ਪਾਵਰ ਦਾ ਇੰਜਨ ਹੁੰਦਾ ਸੀ। ਲੇਕਿਨ ਜਿਹੜਾ ਬੀ ਐਸ ਫੋਰ ਆ, ਇਹ ਇੱਕ ਸੌ ਤੇਤੀ ਹਾਰਸ ਪਾਵਰ ਦਾ ਇੰਜਨ ਹੁੰਦਾ। ਜਦੋਂ ਅਸੀਂ ਇਹਨਾਂ ਦੇ ਇੰਜਨ ਦੇ ਅਸੀਂ ਭਰਾਂਗੇ ਨਾ, ਕੋਈ ਸੀਰੀਅਲ ਨੰਬਰ ਦੇਖਾਂਗੇ ਆਪਾਂ, ਮੈਂ ਤੁਹਾਨੂੰ ਦਿਖਾ ਵੀ ਦਿੰਦਾ ਇਹਦੇ ਵਿੱਚੋਂ। ਜਿਹੜਾ ਬੀ ਐਸ ਫੋਰ ਇੰਜਨ ਆ ਰਿਹਾ, ਉਹਦੇ ਵਿੱਚ ਇਹ ਚੀਜ਼ਾਂ ਮੈਂਸ਼ਨ ਕਰੀਆਂ ਹੁੰਦੀਆਂ ਨੇ। ਜਦੋਂ ਆਇਡੈਂਟੀਫਿਕੇਸ਼ਨ ਕਰਾਂਗੇ ਆਪਾਂ, ਕੈਮਰਾਮੈਨ ਨੂੰ ਕਹੂੰ ਦਿਖਾਇਓ ਥੋੜ੍ਹਾ ਇਹਨੂੰ।
ਬਿਲਕੁਲ, ਐਗਜ਼ਾਮਪਲ ਦੀ ਤੌਰ ਤੇ ਦਿਖਾ ਦੇਣਾ ਤੁਹਾਨੂੰ ਵੀ ਕੀ ਹੁੰਦਾ ਕੀ ਆ ਉਹਦੇ 'ਚ।
ਹਾਂ, ਐਗਜ਼ਾਮਪਲ ਦੀ ਤੌਰ ਤੇ ਕੀ ਹੁੰਦਾ, ਇਹ ਅਸ਼ੋਕ ਲੇਲੈਂਡ ਦਾ ਇੰਜਨ ਆ, ਮੋਸਟਲੀ ਮੈਨੂਫੈਕਚਰ ਲੇਲੈਂਡ ਤੋਂ ਹੀ ਪਾਸਿੰਗ ਨੇ। ਔਰ ਇਹ ਇੰਜਨ ਦਾ ਮਾਡਲ ਨੰਬਰ ਆ H six C four.
ਹੂੰ,
C four ਦਾ ਮਤਲਬ ਬੀ ਐਸ ਫੋਰ ਇੰਜਨ ਨੇ, ਇਹਦਾ ਪੋਲਿਊਸ਼ਨ ਘੱਟ ਹੁੰਦਾ। ਉਹ ਜਦੋਂ ਕਿਤੇ ਹਾਰਵੈਸਟਰ ਦੇ ਉੱਪਰ ਇਹ ਫਿਟਿੰਗ ਹੋਊ, ਨਾਲ ਉਹਦੇ ਨਾਈਟ੍ਰੋਜਨ ਯਾਨੀ ਕਿ ਯੂਰੀਆ ਦਾ ਐਕਸਟਰਾ ਪੰਪ ਲੱਗਿਆ ਹੋਏਗਾ ਉਹਦੇ।
ਠੀਕ ਹੈ। ਹੂੰ,
ਇੱਕ ਸੌ ਤੇਤੀ ਇੱਕ ਸੌ ਤੇਤੀ ਹਾਰਸ ਪਾਵਰ ਦਾ, ਇਹ ਤੇਈ ਦਾ ਮਤਲਬ ਤੇਈ ਮਾਡਲ ਆ ਗਿਆ।
ਠੀਕ।
ਇਹ ਮੈਨੂਫੈਕਚਰ ਆ। ਔਰ ਜਿਹੜੇ ਇਹਨਾਂ ਦੇ ਸੀਰੀਅਲ ਨੰਬਰ ਹੁੰਦੇ ਨੇ, ਜੋ ਸੀਰੀਅਲ ਨੰਬਰ ਹੁੰਦੇ ਨੇ, ਚਾਰ ਅਲਫਾਬੇਟ ਦੇ ਵਿੱਚ ਹੋਣਗੇ, ਪੀ ਐਫ ਐਚ ਐਮ ਇੱਕ ਸੌ ਸਤਾਰਾਂ ਇੱਕ ਸੌ ਚੌਹੱਤਰ, ਛੇ ਅੰਕ ਹੋਣਗੇ ਨੰਬਰਿਕਲ ਦੇ ਵਿੱਚ।
ਠੀਕ ਹੈ।
ਇਹ ਆਇਡੈਂਟੀਫਿਕੇਸ਼ਨ ਆ। ਇਹ ਨੰਬ ਜਿਹੜੀ ਇਹ ਆਇਡੈਂਟੀਫਿਕੇਸ਼ਨ ਆ, ਸਿਰਫ ਇਹ ਇੰਜਨ ਹਾਰਵੈਸਟਰ ਲਈ ਉਹ ਪਾਸ ਆ, ਕਿਸੇ ਹੋਰ ਵਹੀਕਲ ਲਈ ਨਹੀਂ ਹੈ।
ਉਹ ਇਹਨਾਂ ਦੀ ਕੰਮ ਲੱਗੂਗਾ, ਕਮੈਨਾਂ 'ਚ ਹੀ ਲੱਗੂਗਾ।
ਇਹਨਾਂ ਦੀ ਕੰਮ ਕਮੀ ਨਾ ਲੱਗੂਗਾ। ਔਰ ਜਿਹੜੇ ਮੈਨੂਫੈਕਚਰ ਕਰ ਕੀ ਰਹੇ ਨੇ, ਉਹ ਮਾਰਕੀਟ ਦੇ ਵਿੱਚੋਂ ਕੋਈ ਵੀ ਪੁਰਾਣਾ ਇੰਜਨ ਚੱਕਦੇ ਨੇ। ਹੋ ਸਕਦਾ ਉਹ ਟਰੱਕ ਦਾ ਹੋਵੇ, ਹੋ ਸਕਦਾ ਉਹ ਕਿਸੇ ਬੱਸ ਦਾ ਹੋਵੇ ਜਾਂ ਚੋਰੀ ਹੋਇਆ ਪਿਆ, ਇਹਦੇ ਬਾਰੇ ਨਹੀਂ ਕਹਿ ਸਕਦੇ ਆਪਾਂ ਕੁਛ।
ਜਿਹੜਾ ਉਨੀ ਕੁ ਜਾਨ ਝੱਲ ਲੈਂਦਾ ਹੋਵੇ, ਕਹਿਣ ਦਾ ਮਤਲਬ
ਚੱਲ ਲੈਂਦਾ ਹੋਵੇ, ਆਹ ਲੋਕਾਂ ਨੂੰ ਨਹੀਂ ਪਤਾ। ਉਹਦਾ ਸੀਰੀਅਲ ਨੰਬਰ ਜੋ ਹੁੰਦਾ ਉਹਨੂੰ ਡਿਲੀਟ ਕਰ ਦਿੰਦੇ ਨੇ, ਨਵਾਂ ਇੰਜਨ ਪੰਚ ਕਰਕੇ ਹਾਰਵੈਸਟਰ ਦੇ ਉੱਪਰ ਫਿੱਟ ਕਰ ਦਿੰਦੇ ਨੇ ਤੇ ਨਵਾਂ ਨੰਬਰ ਲੱਗ ਜਾਂਦੇ ਨੇ।
ਨਵਾਂ ਨੰਬਰ ਸੀਰੀਅਲ ਲੱਗ ਜਾਂਦਾ।
ਉਹਦਾ ਨਾ ਕੋਈ ਇਹਨਾਂ ਕੋਲ ਜੀ ਐਸ ਟੀ ਬਿੱਲ ਆ, ਨਾ ਕੋਈ ਐਕਸਾਈਜ਼ ਟੈਕਸ ਭਰਦੇ ਨੇ ਆਪਾਂ ਨੂੰ। ਸਭ ਇੱਕ ਤਰ੍ਹਾਂ ਫਰਜ਼ੀ ਡਾਕੂਮੈਂਟ ਆ।
ਯਾਨੀ ਕਿ ਆਪਾਂ ਜਿਹੜਾ ਉਹ ਖਰੀਦ ਲਿਆ, ਕਿਉਂਕਿ ਉਹਨੂੰ ਤੁਸੀਂ ਕਾਗਜ਼ੀ ਤੌਰ ਤੇ ਦਿਖਾ ਨਹੀਂ ਸਕਦੇ ਕਿਉਂਕਿ ਉਹ ਪਾਸ ਨਹੀਂ ਹੋਣਾ, ਤੇ ਉਹਦੇ ਤੇ ਨਵਾਂ ਸੀਰੀਅਲ ਨੰਬਰ ਪਾ ਕੇ ਉਹਨੂੰ ਨਵੇਂ ਮਾਡਲ ਦਾ ਬਣਾ ਦਿੱਤਾ ਜਾਂਦਾ।
ਬਸ ਨਹੀਂ, ਨਵੇਂ ਮਾਡਲ ਆ, ਰੰਗ ਰੋਗਨ ਕਰਕੇ ਨਵਾਂ ਬਣਾਉਂਦੇ, ਨਵਾਂ ਮਾਡਲ ਆ।
ਫਿਰ ਇਹਦੇ 'ਚ ਸਵਾਲ ਵਕੀਲ ਸਾਹਿਬ ਇੱਕ ਇਹ ਆਉਂਦਾ ਵੀ ਜਿਹੜਾ ਅਸੀਂ ਇਹ 'ਤੇ ਨੰਬਰ ਅਸੀਂ ਖੋਦਤਾ ਉਹਨੂੰ, ਹਾਂ ਪੰਚ ਕਰਤਾ, ਉਹਦੇ ਤੇ ਆਖਰ ਉਹਨੂੰ ਰਿਕੋਗਨਾਈਜ਼ ਕੌਣ ਕਰਦਾ?
ਪੰਜ ਲੱਖ।
ਯਾਨੀ ਕਿ ਉਹਨੂੰ ਜਿਹੜਾ ਖੋਦਣ ਵਾਲਾ ਹੈ, ਜਿਹੜਾ ਪੰਚ ਕਰਨ ਵਾਲਾ ਹੈ, ਉਹ ਖੁਦ ਹੀ ਰਿਕੋਗਨਾਈਜ਼ ਕਰ ਦਿੰਦਾ ਵੀ ਹਾਂਜੀ ਇਹ ਨੰਬਰ ਹੈਗਾ। ਠੀਕ
ਹਾਂ, ਖੁਦ ਹੀ ਜੋ ਮੈਨੂਫੈਕਚਰ ਆ ਖੁਦ ਹੀ ਪੰਚ ਕਰਦੇ ਨੇ ਇਹ।
ਠੀਕ।
ਇਹਨੂੰ ਕਰਕੇ ਆਨਲਾਈਨ ਇਹ ਜੋ according to state transport commissioner through ਇਹਨਾਂ ਨੂੰ ਲੌਗਇਨ ਆਈਡੀ ਦਿੱਤੀ ਪਿਆ, ਆਨਲਾਈਨ ਅਪਲਾਈ ਕਰ ਦਿੱਤੀ ਹੋਈ ਆ, ਉਹਦੇ ਥਰੂ ਆਪ ਇਹ ਅਪਲਾਈ ਕਰਦੇ ਨੇ ਇਹ। ਉਹ local R T O register authority ਹੈ ਜਿਹੜੀ, ਉਹ ਆਨਲਾਈਨ ਅਪਲਾਈ ਨੂੰ ਇੱਕ ਵੈਰੀਫਾਈ ਕਰ ਦਿੰਦੇ ਨੇ। ਉਹ ਸਭ ਇਹਨਾਂ ਦੀ ਮਿਲੀ ਭੁਗਤ ਦੇ ਨਾਲ ਇਹ ਉਹਨੂੰ ਪਾਸਿੰਗ ਹੋਈ ਜਾਂਦੇ ਨੇ,
ਯਾਨੀ ਕਿ ਉਹ ਨੰਬਰ ਇੱਕ ਤਰ੍ਹਾਂ ਦੇ ਤੌਰ ਦੇ ਵਿੱਚ ਜੇ ਕਿ ਇੱਕ ਨੰਬਰ 'ਚ ਆ ਗਿਆ ਵੀ ਉਹ ਲੀਗਲ ਹੋ ਗਿਆ।
ਕਨਵਰਟ ਕਰਦੇ ਨੇ, ਲੀਗਲ ਹੋ ਗਿਆ। ਐਕਚੁਅਲੀ ਉਹ ਫਰਜ਼ੀ ਆ, ਅਕੋਰਡਿੰਗ ਟੂ ਸਿਸਟਮ ਦੇ ਵਿੱਚ ਉਹ ਫਰਜ਼ੀ ਆ।
ਅੱਛਾ, ਇੱਥੋਂ ਹੀ ਸ਼ੁਰੂਆਤ ਹੁੰਦੀ ਹੈ ਸਾਰੀ ਕਹਾਣੀ ਦੀ ਫਿਰ।
ਇੱਥੋਂ ਸ਼ੁਰੂਆਤ ਹੋ ਗਈ, ਹਾਂ, ਫਰਜ਼ੀ ਦੀ। ਇਹਦੇ ਨਾਲ ਕੀ ਆਪਣੀ ਸਟੇਟ ਸਰਕਾਰ ਨੂੰ ਜਾਂ ਸੈਂਟਰ ਨੂੰ ਕਰੋੜਾਂ ਰੁਪਏ ਦਾ ਜੀ ਐਸ ਟੀ ਚੋਰੀ ਹੋਇਆ। ਆਪਣੇ ਲਿਸਟ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਲੈ ਕੇ ਜੋ ਕਿ ਬੀ ਐਸ ਇੰਜਨ ਬਿਲਕੁਲ ਹੀ ਬੈਨ ਆ,
ਹਾਂ,
ਲੇਕਿਨ ਬੈਨ ਹੋਣ ਦੇ ਬਾਵਜੂਦ ਵੀ ਬਹੁਤ ਸਾਰੀਆਂ ਇੰਡਸਟਰੀ ਐਸੀਆਂ ਨੇ ਜਿਹੜੀਆਂ ਕਿ ਬੀ ਐਸ ਥ੍ਰੀ ਇੰਜਣ ਉਹਦਾ serial number B S four ਨਾਲ ਮੈਚ ਕਰਾਉਂਦੇ ਨੇ ਤੇ ਉਹ ਫਿੱਟ ਕਰਕੇ ਹਾਰਵੈਸਟਰ ਦੇ ਉੱਪਰ ਲਗਾਤਾਰ ਇਹ ਤਰ੍ਹਾਂ ਤਰ੍ਹਾਂ ਸੇਲ ਹੋ ਰਹੀਆਂ ਨੇ।
ਇਹਦੇ 'ਚ ਫਿਰ ਜੇ ਦੇਖਿਆ ਜਾਵੇ ਮੁਨਾਫਾ ਐਡਾ ਕਿੱਡਾ ਕੁ ਵੱਡਾ ਹੈਗਾ ਵੀ ਇਹ ਇੰਨਾ ਜ਼ਿਆਦਾ ਤੌਰ ਦੇ ਉੱਤੇ ਜੇ ਕਿਹਾ ਜਾਵੇ ਫੋਰਜਰੀ ਕਰਨੀ ਪੈਂਦੀ ਹੈਗੀ, ਇੰਨਾ ਕਿੰਨਾ ਕੁ ਵੱਡਾ ਮੁਨਾਫਾ ਹੈ? ਜੇ ਚਲੋ ਜੈਨੂਅਨ ਇੰਜਨ ਲਾ ਲੇ ਕੰਪਨੀ ਨੂੰ ਕਿੰਨਾ ਕੁ ਫਰਕ ਪੈ ਜਾਂਦਾ?
ਸਰ ਦੇਖੋ, ਜੇ ਤਾਂ ਨਵਾਂ ਇੰਜਣ ਲਾ ਰਹੇ ਨੇ, ਉਹ ਜੇ ਉਹਦੀ ਮਾਰਕੀਟ ਕੀਮਤ ਦੇਖੀਏ ਅਕੋਰਡਿੰਗ ਟੂ ਲੇਲੈਂਡ the site ਦੇ ਉੱਪਰ ਦੇਖਦੀ ਆਪਾਂ ਸਾਰਾ ਕੁਛ, ਤਾਂ ਸੱਤ ਲੱਖ ਤਿਹੱਤਰ ਹਜ਼ਾਰ ਦੇ ਕਰੀਬ ਨਵਾਂ ਇੰਜਨ ਬੀ ਐਸ ਫੋਰ ਆ ਰਿਹਾ, ਜੋ ਇੱਕ ਸੌ ਤੇਤੀ ਹਾਰਸ ਪਾਵਰ ਦੇ ਵਿੱਚ ਆ ਰਿਹਾ। ਲੇਕਿਨ ਜੋ ਇਹ ਯੂਜ਼ ਕਰ ਰਹੇ ਨੇ ਇਹਦੇ ਵਿੱਚ, ਉਹ ਕੋਈ ਸਵਾ ਲੱਖ ਤੇ ਡੇਢ ਲੱਖ ਦੇ ਵਿਚਕਾਰ ਇੰਜਨ ਤਿਆਰ ਰੰਗ ਰੋਗਨ ਕਰਕੇ ਨਵਾਂ ਪੰਚ ਕਰਕੇ ਫਿੱਟ ਕਰਕੇ ਲਾਉਂਦੇ ਨੇ ਉਤੋਂ।
ਔਰ
ਯਾਨੀ ਕਿ ਇੰਨਾ ਵੱਡਾ ਫਰਕ ਤਾਂ ਉੱਥੇ ਹੀ ਪੈ ਗਿਆ ਪਹਿਲਾਂ।
ਫਰਕ ਪੈ ਗਿਆ ਵੱਡਾ। ਔਰ ਉਸ ਤੋਂ ਬਾਅਦ ਜਿਹੜੀ ਆਮ ਪਬਲਿਕ ਪਰਚੇਜ਼ ਕਰ ਰਹੇ ਨੇ ਇਹਨੂੰ, ਉਹਨਾਂ ਨੂੰ ਤਾਂ ਇਹਦੇ ਬਾਰੇ ਪਤਾ ਹੀ ਨਹੀਂ ਕੁਛ ਵੀ ਡਿਫਰੈਂਸਸ ਕੀ ਹੁੰਦੇ ਨੇ, ਇਹ ਕੀ ਹੋ ਰਿਹਾ। ਇਹ ਇਹ ਮੈਨੂਫੈਕਚਰ ਆਪਣੀ ਜੇਬ ਭਰਨ ਦੇ ਲਈ ਲੋਕਾਂ ਦੇ ਨਾਲ ਇਹ ਫੋਰਜਰੀ ਕਰ ਰਹੇ ਨੇ ਡਾਕੂਮੈਂਟ, ਔਰ ਕੁਛ ਇਹਦੇ ਵਿੱਚ ਆਰਟੀਓ ਵਗੈਰਾ ਵੀ ਇਨਵੋਲਵ ਨੇ। ਅਸੀਂ ਵੱਖ ਵੱਖ ਰਿਕਾਰਡ ਤੋਂ ਆਰਟੀਓ ਮੰਗਾਈ ਆ।
ਇਹ ਤੁਸੀਂ ਇੱਕ ਚੀਜ਼ ਹੋਰ ਦੱਸੋ, ਤੁਸੀਂ ਇੰਨਾ ਜ਼ਿਆਦਾ ਰਿਕਾਰਡ ਇਹ ਪੂਰਾ ਮੇਨਟੇਨ ਕਰਿਆ, ਸੈਂਟਰਲ ਏਜੰਸੀ ਤੋਂ ਲੈ ਕੇ ਸਟੇਟ ਏਜੰਸੀਆਂ ਤੱਕ ਦੇ ਸਾਰਾ ਰਿਕਾਰਡ ਤੁਸੀਂ ਲਿਆ, ਕੁਝ ਰਿਕਾਰਡ ਤੁਸੀਂ ਆਰਟੀਆਈ ਨਾਲ ਲਿਆ।
ਆਰਟੀਓ ਨਾਲ।
ਤੁਸੀਂ ਇੰਨਾ ਦਾਅਵੇ ਨਾਲ ਜੇ ਕਹਿ ਰਹੇ ਹੋ ਕਿ ਕੱਲ੍ਹ ਨੂੰ ਜੇਕਰ ਇਹ 'ਤੇ ਇਨਵੈਸਟੀਗੇਸ਼ਨ ਸ਼ੁਰੂ ਹੁੰਦੀ ਆ, ਤੁਹਾਨੂੰ ਕਹਿਣ ਦਾ ਅਗਲਾ ਵੀ ਬਈ ਦੱਸੋ ਕਿੱਥੇ ਗਲਤ ਹੈਗਾ, ਸਾਰੀਆਂ ਚੀਜ਼ਾਂ ਰਿਕਾਰਡ ਦੇ ਵਿੱਚ ਦਿਖ ਰਹੀਆਂ ਨੇ?
ਸਰ ਹਾਂ, ਇੱਕ ਇੱਕ ਚੀਜ਼ ਰਿਕਾਰਡ 'ਤੇ ਅਸੀਂ ਜ਼ਿੰਮੇਵਾਰ ਹਾਂ। ਰਿਕਾਰਡ ਦੇ ਵਿੱਚ ਜੋ ਵੀ ਡਿਪਾਰਟਮੈਂਟ ਦਾ ਅਦਾਰਾ ਇਨਵੈਸਟੀਗੇਸ਼ਨ ਕਰੂਗਾ, ਅਸੀਂ ਕੋਆਪਰੇਟ ਕਰਾਂਗੇ, ਅਸੀਂ ਡਾਕੂਮੈਂਟ ਸਬਮਿਟ ਕਰਾਂਗੇ ਵੀ ਆਹ ਲਓ ਜੀ, ਇਹਦੇ ਵਿੱਚ ਸੰਬੰਧਿਤ ਚੀਜ਼ਾਂ ਨੇ।
ਡਾਕੂਮੈਂਟ ਸਾਰਾ ਤੁਸੀਂ ਲਿਆ ਵਿਭਾਗਾਂ ਤੋਂ ਹੀ ਹੈ?
ਵਿਭਾਗਾਂ ਤੋਂ ਲਿਆ ਗਿਆ, ਆਰਟੀਆਈ ਪਾ ਕੇ ਔਨ ਰਿਕਾਰਡ ਪਿਆ, ਅਸੀਂ ਉੱਥੋਂ ਡਿਪਾਰਟਮੈਂਟ ਮੰਗਿਆ। ਇੱਕ ਇਹ ਨੋਟੀਫਿਕੇਸ਼ਨ ਆ ਦੇਖੋ, ਤੀਹ ਜੂਨ ਤੱਕ ਐਕਸਟੈਂਸ਼ਨ ਮਿਲੀ ਹੋਈ ਸੀ ਇਹਨਾਂ ਨੂੰ। ਉਸ ਤੋਂ ਬਾਵਜੂਦ, ਬੰਦ ਹੋਣ ਦੇ ਬਾਵਜੂਦ ਵੀ ਅੱਜ ਵੀ ਬੀ ਐਸ ਥ੍ਰੀ ਇੰਜਨ, ਮੈਂ ਕਿਸੇ ਦਾ ਨਾਮ ਨਹੀਂ ਲੈਣਾ ਚਾਹੁੰਦਾ, ਕਈ ਮੈਂ ਅੱਜ ਵੀ ਲਗਾਤਾਰ ਆਏ ਨੇ। ਇੱਕ ਐਸੀ ਮੈਨੂਫੈਕਚਰ ਸਾਡੇ ਸਾਹਮਣੇ ਆਈ ਜਿਹਨੇ ਕਿ ਇੱਕ ਜੁਲਾਈ ਦੋ ਹਜ਼ਾਰ ਤੇਈ ਤੋਂ ਲੈ ਕੇ ਟਿਲ ਡੇਟ ਤੱਕ ਔਰ ਅਠਾਈ ਅਠਾਈ ਹਾਰਵੈਸਟਰ ਸੇਲ ਕੀਤੀਆਂ ਨੇ, ਵੇਚ ਚੁੱਕੀਆਂ ਨੇ, ਲੇਕਿਨ ਸਿਰਫ ਸਤਾਈ ਦੀਆਂ ਸਤਾਈ ਹੀ, ਅਠਾਈ ਦੇ ਵਿੱਚੋਂ ਸਤਾਈ ਮਸ਼ੀਨਾਂ ਪੁਰਾਣੇ ਇੰਜਨ ਨਾਲ ਸੇਲ ਕੀਤੀਆਂ ਨੇ।
ਹਾਂ, ਅਠਾਈ ਮਸ਼ੀਨਾਂ ਵੇਚ ਚੁੱਕਿਆ। ਅਠਾਈ ਮਸ਼ੀਨਾਂ ਕਹਿਣ ਦਾ ਭਾਵ ਇਹ ਜਦ ਕਿ ਜੇ ਕਹਿ ਦਈਏ ਕੋਈ ਸਕੂਟਰ ਮੋਟਰਸਾਈਕਲ ਨਹੀਂ, ਬਲਕਿ ਕੰਬਾਈਨ ਤਾਂ ਵਿਕਦੀ ਟਾਮੀ ਟਾਮੀ ਆਉਂਦੀ ਆ।
ਬਿਲਕੁਲ ਸਰ, ਚਾਰ ਹਜ਼ਾਰ ਦੇ ਕਰੀਬ ਮਸ਼ੀਨ ਸਾਡੀ ਨਾਭੇ ਦੇ ਵਿੱਚੋਂ ਸੇਲ ਹੋਈ ਹੈ ਇੱਕ ਸਾਲ ਦੇ ਵਿੱਚ। ਨਾਭਾ ਡਿਸਟ੍ਰਿਕਟ ਪਟਿਆਲਾ ਦੇ ਵਿੱਚ ਪੈਂਦਾ। ਸਭ ਤੋਂ ਵੱਡੀ ਇੰਡਸਟਰੀ ਜੇ ਏਸ਼ੀਆ ਦੀ ਮੰਨੀ ਜਾਈਏ ਹਾਰਵੈਸਟਰ ਦੀ, ਨਾਭਾ ਸਭ ਤੋਂ ਵੱਡੀ ਇੰਡਸਟਰੀ ਆ।
ਹਾਂ
ਉਹ ਅਠੱਤੀ ਸੌ ਦੇ ਕਰੀਬ ਪਲੱਸ ਸਾਡੀਆਂ ਮਸ਼ੀਨਾਂ ਨਾਭੇ ਦੇ ਵਿੱਚੋਂ ਸੇਲ ਹੋਈਆਂ ਨੇ। ਉਹ ਜੇ ਅਸੀਂ ਕੈਲਕੂਲੇਸ਼ਨ ਜਨਰਲੀ ਕਰੀਏ, ਅੱਸੀ ਪਰਸੈਂਟ ਹਾਰਵੈਸਟਰ ਫਾਰਜਰੀ ਰਜਿਸਟਰ ਹੋਈ ਆ, ਜਿਹਦੇ ਵਿੱਚ ਬੀ ਐਸ ਫੋਰ ਇੰਜਨ ਹੈ ਉਹ ਨਹੀਂ।
ਹਾਂ ਹੁਣ ਜੇ ਚਲੋ ਇਹਦੇ ਤੇ ਆ ਜਾਈਏ ਦੂਜੇ ਪਾਸੇ, ਇਹ ਮੋਟਾ ਮੋਟਾ ਇਹ ਕਹਿ ਸਕਦੇ ਹਾਂ ਵੀ ਨਵਾਂ ਇੰਜਨ ਆਇਆ ਨਹੀਂ ਕੰਪਨੀ ਦੇ ਵਿੱਚ, ਅੱਗੇ ਮਸ਼ੀਨ ਬਣ ਕੇ ਵੀ ਤੁਰ ਗਈ ਇੰਜਨ ਦੇ ਨਾਲ। ਤਾਂ ਪਹਿਲਾਂ ਤਾਂ ਇਹੀ ਸਸਪੈਂਸ ਹੈ ਵੀ ਇੱਕ ਤਰ੍ਹਾਂ ਦਾ ਇਹ ਗੋਸਟ ਇੰਜਨ ਹੈ ਕਿਹੜਾ ਸੀਗਾ, ਉਹੀ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਕਹਿਣ ਦਾ ਮਤਲਬ ਦੋ ਨੰਬਰ 'ਚ ਲੈ ਲਿਆ, ਸਸਤਾ ਵਸਤਾ ਲੈ ਕੇ ਉਹਦੇ ਚਲਾਤਾ। ਹੁਣ ਇਹਦੇ 'ਚ ਜੇ ਟੈਕਸਾਂ ਦੀ ਲਾਈਏ, ਕਿਉਂਕਿ ਸੈਂਟਰ ਨੇ ਵੀ ਟੈਕਸ ਲੈਣਾ, ਸਟੇਟ ਨੇ ਵੀ ਲੈਣਾ, ਟੈਕਸ ਕਿੱਡਾ ਵੱਡਾ ਚੋਰੀ ਹੋ ਜਾਂਦਾ
ਸਰ, ਇੱਕ ਇੰਜਨ ਤੇ ਜੇ ਅਸੀਂ ਕੈਲਕੂਲੇਟ ਅਠਾਈ ਪਰਸੈਂਟ ਜੀ ਐਸ ਟੀ ਪੈਂਦਾ। ਅਠਾਈ ਪਰਸੈਂਟ ਦਾ ਮਤਲਬ ਕੀ ਆ? ਦੋ ਲੱਖ ਢਾਈ ਲੱਖ ਦੇ ਕਰੀਬ ਟੈਕਸ ਬਣਦਾ ਇੱਕ ਇੰਜਨ ਦੇ ਉੱਪਰ।
ਇੱਕ ਇੰਜਣ ਦਾ?
ਇੱਕ ਇੰਜਨ ਦੇ ਵਿੱਚ ਜੇ ਇਹਨੂੰ ਚਾਰ ਹਜ਼ਾਰ ਮਸ਼ੀਨ ਅਪਸੇਲ ਹੋਈ ਆ, ਉਹਦੇ ਵਿੱਚੋਂ ਤਿੰਨ ਹਜ਼ਾਰ ਇਹ ਫਰਜ਼ੀ ਲਾਤੀ, ਤਿੰਨ ਹਜ਼ਾਰ ਨੂੰ ਆਪਾਂ ਦੋ ਲੱਖ ਨਾਲ ਮਲਟੀਪਲਾਈ ਕਰੀਏ, ਕਿੱਡੀ ਵੱਡੀ ਅਮਾਉਂਟ ਖੜੀ ਹੋ ਜਾਂਦੀ ਜਾ ਕੇ।
ਇਹ ਤਾਂ ਕਰੋੜਾਂ ਰੁਪਈਆ ਜੇ ਕਿਹਾ ਜਾਵੇ ਸੈਂਟਰ ਤੇ ਸਟੇਟ ਦੋਨਾਂ ਨੂੰ ਹੀ ਲੱਗ ਗਿਆ।
ਲਾਸ ਹੋ ਰਿਹਾ ਕਰੋੜਾਂ ਰੁਪਏ ਦੇ ਵਿੱਚੋਂ।
ਹਾਂ
ਐਕਚੁਅਲੀ ਲਾਸ ਤਾਂ ਪਬਲਿਕ ਦਾ ਹੀ ਹੋ ਰਿਹਾ ਹੈ। ਸਰਕਾਰ ਨੂੰ ਜੀਐਸਟੀ ਪ੍ਰਾਪਤ ਕਰਨਾ ਸੀ, ਲੋਕਾਂ ਦੇ ਬੈਨੀਫਿਟ ਲਈ ਯੂਜ਼ ਕਰਨਾ ਸੀ, ਲੇਕਿਨ ਇਹ ਕੁਛ ਸ਼ਰਾਰਤੀ ਅਨਸਰ ਕਹਿ ਸਕਦੇ ਹੋ ਜੋ ਆਪਣੇ ਨਿੱਜੀ ਮੁਨਾਫੇ ਦੇ ਲਈ ਸਰਕਾਰੀ ਜੀਐਸਟੀ ਚੋਰੀ ਕਰਦੇ ਨੇ।
ਹਾਂ
ਕੁਛ ਇਹਦੇ ਵਿੱਚ ਕੁਛ ਅਦਾਰੇ ਵੀ ਇਨਵੋਲਵ ਨੇ, ਅਦਾਰੇ ਇਨਵੋਲਵ ਨੇ ਜਿਹੜੇ ਕਿ ਇਸ ਚੀਜ਼ਾਂ ਨੂੰ ਉਤਸ਼ਾਹਿਤ ਕਰਦੇ ਨੇ।
ਹਾਂ
ਕੁਛ ਇਹ ਜਿਹੜੀ ਇੰਡਸਟਰੀ ਹੈ, ਇਹਦੇ ਵਿੱਚ ਦੋ ਚਾਰ ਬੰਦੇ ਐਸੇ ਨੇ, ਪਰਸਨਲ ਹਿੱਤਾਂ ਖਾਤਰ ਇਹਨੂੰ ਮੋਟੀਵੇਟ ਕਰਦੇ ਨੇ ਕੰਮ।
ਪਰਸਨਲ ਹਿੱਤਾਂ ਖਾਤਰ ਇਹਨੂੰ ਮੋਟੀਵੇਟ ਕਰਦੇ ਨੇ ਵੀ ਕਰੋ, ਅਸੀਂ ਤੁਹਾਡੇ ਪਿੱਛੇ ਹਾਂ। ਉਹ ਐਸੇ ਵੀ ਲੋਕ ਨੇ ਵਿੱਚ।
ਇਹਦੇ 'ਚ ਪਰ ਦੇਖੀਏ ਜਦੋਂ ਵਕੀਲ ਸਾਹਿਬ ਜਿਵੇਂ ਕਹਿੰਦੇ ਆ ਵੀ ਜਦੋਂ ਆਪਾਂ ਚੰਗੇ ਮਾੜੇ ਲੱਭਣ ਚੱਲਦੇ ਆ, ਉਹ 'ਚ ਚੰਗੇ ਵੀ ਲੱਭਦੇ ਆ, ਮਾੜੇ ਵੀ ਲੱਭਦੇ ਆ। ਮਾੜੇ ਦੀ ਤਾਂ ਗੱਲ ਕਰ ਲਈ, ਚੰਗੇ ਵੀ ਲੱਭੇ ਇਹਦੇ 'ਚ ਕੋਈ ਜਿਹੜੇ ਲੱਗਦੇ ਤੇ ਵੀ ਨਹੀਂ ਇਹ ਕੁਛ ਵੀ ਨਹੀਂ ਕਰਦੇ?
ਸਰ ਹਾਂ ਹਾਂ ਸਰ, ਕਈ ਚੰਗੇ ਵੀ ਲੱਭੇ ਨੇ। ਚਲੋ ਅਸੀਂ ਨਾਂ ਨਹੀਂ ਲੈਣਾ ਚਾਹੁੰਦਾ ਕਿਸੇ ਦਾ, ਮਾਰਕੀਟ ਦੇ ਬਜਾਏ ਬਹੁਤ ਚੰਗੇ ਵੀ ਨੇ। ਪੰਜ ਤੋਂ ਛੇ ਇੰਡਸਟਰੀਆਂ ਐਸੀਆਂ ਸਾਨੂੰ ਲੱਭੀਆਂ ਜਿਹੜੀਆਂ ਕਿ ਬਹੁਤ ਚੰਗਾ ਕੰਮ ਕਰ ਰਹੀਆਂ ਨੇ, ਜਿਹਦੇ ਸਾਹਮਣੇ ਐਸਾ ਕੋਈ ਰਿਕਾਰਡ ਨਹੀਂ ਆਇਆ, ਨਾ ਕਦੇ ਕੰਪਲੇਂਟ ਸਾਹਮਣੇ ਆਈ, ਨਾ ਕੋਈ ਸਾਡੇ ਡਾਕੂਮੈਂਟ ਸਾਹਮਣੇ ਆਇਆ ਸਾਡੇ ਕੋਲ।
ਹਾਂ।
ਇਹ ਇੱਕ ਹੋਰ ਮੈਂ ਤੁਹਾਨੂੰ ਚੀਜ਼ ਦੱਸਾਂ, ਇਹਦੇ ਵਿੱਚ ਅਸੀਂ ਇਹ ਡਿਸਕਸ ਇੱਦਾਂ ਕਰ ਤੁਹਾਡੇ ਸਾਹਮਣੇ ਕਰ ਰਹੇ ਹਾਂ, ਪਬਲਿਕ ਦੇ ਸਾਹਮਣੇ ਕਰ ਰਹੇ ਹਾਂ, ਕਿਸੇ ਅਦਾਰੇ ਨਾਲ ਕੀਤੀ ਗੱਲਬਾਤ ਵੀ ਸਰ ਇਹ ਫਰਜ਼ੀ ਗੱਲ ਹੋ ਰਹੀ ਹੈ, ਇੱਥੋਂ ਫਰਜ਼ੀ ਗੱਲ ਹੋਈ ਆ। ਅਸੀਂ ਕਿਤੇ ਹੈੱਡ ਆਫਿਸ ਤੇ ਵਿਜੀਲੈਂਸ ਬੈਠੇ ਸੀ ਵੀ ਇਹ ਚੀਜ਼ ਇਹ ਮੈਟਰ ਹੋਇਆ, ਉਹ ਵਿਜੀਲੈਂਸ ਨੇ ਸਾਡੀ ਗੱਲ ਸਮਝੋ ਇੱਕ ਸੂ ਮੋਟੋ ਐਕਸ਼ਨ ਲਿਆ, ਆਪਣੇ ਆਪ ਕੰਪਲੇਂਟ ਕੀਤੀ ਡਿਪਾਰਟਮੈਂਟ ਦੇ ਵਿੱਚ। ਉਹ ਵਿਜੀਲੈਂਸ ਪਟਿਆਲਾ ਵੀ ਇਹਦੀ ਇੱਕ ਇਨਵੈਸਟੀਗੇਸ਼ਨ ਕਰਨ ਲੱਗਿਆ ਪਿਆ,
ਅੱਛਾ, ਇਹ ਮੈਟਰ ਨਿਕਲਿਆ ਆ ਬਾਹਰ।
ਨਿਕਲਿਆ ਜੀ। ਹਾਂ, ਵਿਜੀਲੈਂਸ ਪਟਿਆਲਾ ਇਹਦੀ ਇਨਵੈਸਟੀਗੇਸ਼ਨ ਕਰ ਰਿਹਾ। ਅਸੀਂ ਵੱਖ-ਵੱਖ ਡਿਪਾਰਟਮੈਂਟ ਨੂੰ ਇਨਫੋਰਮ ਕੀਤਾ, ਸਟੇਟ ਟਰਾਂਸਪੋਰਟ ਕਮਿਸ਼ਨਰ ਚੰਡੀਗੜ੍ਹ ਨੂੰ ਵੀ ਅਸੀਂ ਇਨਫੋਰਮ ਕੀਤਾ ਇਹਦੇ ਬਾਰੇ, ਆਰ ਟੀ ਓ ਪਟਿਆਲਾ ਨੂੰ ਵੀ ਕੀਤਾ, ਵੱਖ-ਵੱਖ ਆਰ ਟੀ ਓ ਨੂੰ ਅਸੀਂ ਲੈਟਰ ਵੀ ਲਿਖੇ ਨੇ ਵੀ ਇੱਕ ਇਹ ਫਰਜ਼ੀ ਕੰਮ ਹੋ ਰਿਹਾ, ਇਹਦੀ ਇਨਵੈਸਟੀਗੇਸ਼ਨ ਕਰੋ। ਲੇਕਿਨ ਕੋਈ ਡਿਪਾਰਟਮੈਂਟ ਨੇ ਅਜੇ ਬਹੁਤਾ ਸੀਰੀਅਸ ਨਹੀਂ ਲਿਆ, ਲੇਕਿਨ ਵਿਜੀਲੈਂਸ ਨੇ ਜ਼ਰੂਰ ਇਸ ਨੂੰ ਇੱਕ ਸੂ ਮੋਟੋ ਐਕਸ਼ਨ ਲਿਆ ਤੇ ਇੱਕ ਇਨਵੈਸਟੀਗੇਸ਼ਨ ਸਟਾਰਟਿੰਗ ਹੋ ਚੁੱਕੀ ਆ।
ਇਹਦੇ 'ਚ ਜੇ ਦੇਖੀਏ ਜਿਹੜੀ ਹੁਣ ਜੇ ਲੋਕਾਂ ਦੀ ਲਾ ਲਈਏ, ਜਿਹੜਾ ਬੰਦਾ ਮਸ਼ੀਨ ਲੈ ਗਿਆ ਉਹ ਤਾਂ ਚਲੋ ਕੰਪਨੀ ਦੇ ਭਰੋਸੇ ਅਗਲਾ ਕਹਿੰਦਾ ਨਵੀਂ ਲਿਆਏ ਆ, ਅਤੇ ਕੱਲ੍ਹ ਨੂੰ ਕਾਰਵਾਈਆਂ ਸ਼ੁਰੂ ਹੋ ਜਾਂਦੀਆਂ ਨੇ।
ਨਹੀਂ ਮਿਲਿਆ ਜੀ ਬਿਲਕੁਲ।
ਚਲੋ ਇਸ ਗੱਲ ਦਾ ਜਿਵੇਂ ਕਹਿੰਦੇ ਹੁੰਦੇ ਆ ਜਾਂਚ ਏਜੰਸੀਆਂ ਜਾਂ ਸਿਸਟਮ ਧਿਆਨ ਰੱਖੂਗਾ ਵੀ ਲੋਕ ਇਨਫੈਕਟਡ ਨਾ ਹੋਣ, ਪਰ ਜੇ ਦੇਖਿਆ ਜਾਵੇ ਜਿਹੜਾ ਬੰਦਾ ਨਵਾਂ ਲੈ ਗਿਆ ਚਾਈਂ ਚਾਈਂ, ਉਹਦਾ ਵੀ ਇੰਜਨ ਜਦੋਂ ਪੁਰਾਣਾ ਲੱਗਿਆ, ਉਹਨੂੰ ਪਤਾ ਨਹੀਂ ਉਹ 'ਚ ਅਸਲੀ ਹੈ ਕੀ ਹੈ। ਇਹ ਤਾਂ ਉਹਦੀ ਲਾਈਫ 'ਤੇ ਵੀ ਕਿਤੇ ਨਾ ਕਿਤੇ ਸਵਾਲ ਖੜ੍ਹੇ ਕਰਦਾ ਵੀ ਜਿਹੜੀ ਮਸ਼ੀਨ ਨੇ ਜੇ ਦਸ ਸਾਲ ਚੱਲਣਾ ਤਾਂ ਉਹ ਚੱਲੂਗੀ ਮਨ ਕਰੇ ਛੇ ਸਾਲ ਸੱਤ ਸਾਲ।
ਸਰ ਇੱਕ ਵੱਡਾ ਤੁਹਾਨੂੰ ਫੈਕਟਰ ਦੱਸਾਂ, ਜਦੋਂ ਸਪੋਜ਼ ਕਰੋ ਪੰਜਾਬ ਦੀਆਂ ਮਸ਼ੀਨਾਂ ਐਮ ਪੀ ਜਾਂਦੀਆਂ ਨੇ, ਯੂਪੀ, ਹਰਿਆਣਾ, ਇਹ ਵੀ ਸੀ ਆਲ ਓਵਰ ਇੰਡੀਆ ਘੁੰਮਦੀਆਂ ਨੇ। ਜਦੋਂ ਕੋਈ ਪੰਜਾਬ ਤੋਂ ਜਾਂਦਾ ਪਿਆ ਦਿੱਲੀ ਹੋ ਕੇ ਜਾਂਦਾ, ਐਨ ਸੀ ਆਰ ਦੇ ਵਿੱਚ ਬੀ ਐਸ ਫੋਰ ਇੰਜਨ ਦੀ ਐਂਟਰੀ ਹੋਣੀ, ਤੁਹਾਨੂੰ ਪਤਾ ਹੋਊ ਕਿ ਗੱਡੀ ਦੋ ਹਜ਼ਾਰ ਬਾਰਾਂ ਤੋਂ ਪਹਿਲਾਂ ਦਾ ਮਾਡਲ ਜੇ ਗੱਡੀ ਬਾਉਂਡ ਕਰ ਲੈਂਦੇ ਨੇ ਉੱਥੋਂ।
ਹਾਂ,
ਹੁਣ ਇਹ ਗੱਡੀਆਂ ਦੇ ਵਿੱਚ ਬੀ ਐਸ ਥ੍ਰੀ ਇੰਜਨ ਲੱਗੇ ਨੇ, ਜੇ ਕਿਤੇ ਕਿਤੇ ਐਨ ਸੀ ਆਰ ਦੇ ਵਿੱਚ ਚੈਕਿੰਗ ਹੋ ਜੇ ਤੇ ਉਹ ਪੱਚੀ ਲੱਖ ਦੀ ਮਸ਼ੀਨ ਤਾਂ ਉਹ ਬਾਉਂਡ ਹੋ ਗਈ।
ਜੇ ਉਹ ਇੱਕ ਚੀਜ਼ ਹੋਰ ਦੱਸੋ, ਜਿਵੇਂ ਆਹ ਤੁਸੀਂ ਕਹੀ ਗੱਲ, ਜੇ ਇਹਨੂੰ ਪ੍ਰੈਕਟੀਕਲੀ ਉਹ ਇੰਜਨਾਂ ਨੂੰ ਚੈੱਕ ਕਰ ਲਓ ਤਾਂ ਵੀ ਪਤਾ ਲੱਗ ਜੂਗਾ। ਚਲੋ ਇੰਨੇ ਇੰਨੇ ਆਪਾਂ ਪੈਂਦੀ ਨਹੀਂ ਹੈਗੇ ਡਾਕੂਮੈਂਟਾਂ 'ਚ, ਜੇ ਸਿੱਧੇ ਤੌਰ 'ਤੇ ਇੰਜਨ ਦੇਖ ਲਈਏ।
ਸਰ ਬਿਲਕੁਲ ਹੀ ਸਾਹਮਣੇ ਪਤਾ ਲੱਗ ਜਾਂਦਾ, ਜਿਹੜਾ ਬੀ ਐਸ ਫੋਰ ਤੇ ਬੀ ਐਸ ਥ੍ਰੀ ਇੰਜਨ ਦੇਖੋਗੇ, ਔਰ ਬੀ ਐਸ ਫੋਰ ਦੇ ਵਿੱਚ ਇੱਕ ਨਾਈਟ੍ਰੋਜਨ ਦੀ ਅਲੱਗ ਟੈਂਕੀ ਲੱਗੀ ਹੁੰਦੀ ਆ, ਉਹਦੇ ਸੈਂਸਰ ਲੱਗੇ ਹੋਏ ਨੇ, ਬਕਾਇਦਾ ਮੀਟਰ ਲੱਗੇ ਹੋਏ ਨੇ। ਜਿਵੇਂ ਆਮ ਅੱਜ ਕੱਲ੍ਹ ਮਾਡਰਨ ਗੱਡੀਆਂ 'ਚ ਆ ਰਿਹਾ ਹੈ ਨਾ, ਮੀਟਰ ਬੋਲਦਾ ਵੀ ਇੰਨੇ ਕਿਲੋਮੀਟਰ ਚੱਲੂ, ਇੰਨਾ ਘੰਟੇ ਚੱਲੂਗੀ, ਇਹਦੇ ਯੂਰੀਆ ਦੀ ਰਿਕੁਆਇਰਮੈਂਟ ਆ, ਉਹ ਦੱਸਦਾ ਸਾਰਾ ਸੈਂਸਰ ਬੋਲਦਾ ਬੱਚੋਂ। ਲੇਕਿਨ ਬੀ ਐਸ ਥ੍ਰੀ ਇੱਦਾਂ ਦਾ ਕੁਝ ਨਹੀਂ ਹੈ।
ਇਹ ਤਾਂ ਜੇ ਕਿਸੇ ਟੈਕਨੀਕਲ ਬੰਦੇ ਨੇ ਗੱਡੀ ਫੜ ਲਈ, ਇਹਦਾ ਮਤਲਬ ਪਹਿਲਾਂ ਤਾਂ ਮਾਲਕ ਨੂੰ ਹੀ ਫਸਾ ਦੇਣਗੇ।
ਸਰ। ਬਿਲਕੁਲ ਹੀ ਮਾਲਕ ਫਸ ਗਿਆ ਜੀ, ਜਿਹਨੇ ਪੱਚੀ ਲੱਖ ਦਾ ਲੋਨ ਲੈ ਕੇ ਗੱਡੀ ਲਈ ਆ, ਅਗਰ ਉਹ ਕਿਤੇ ਬੌਂਡ ਹੋ ਗਈ, ਉਹ ਪੱਚੀ ਲੱਖ ਦੀ ਰਿਕਵਰੀ ਕੌਣ ਕਰੂਗਾ, ਕੌਣ ਦਊਗਾ ਇਹਦੇ ਵਿੱਚੋਂ? ਕੁਝ ਬੈਂਕਾਂ ਦੇ ਵੀ ਆਫੀਸਰ ਵੀ ਇਨਵੋਲਵ ਨੇ, ਪਤਾ ਹੋਣ ਦੇ ਬਾਵਜੂਦ ਵੀ ਤਰ੍ਹਾਂ ਤਰ੍ਹਾਂ ਦੇ ਉੱਤੇ ਲੋਨ ਵੰਡ ਰਹੇ ਨੇ।
ਇਹਦਾ ਮਤਲਬ ਫਿਰ ਇਹ ਵੈਸੇ ਜੇ ਲਾਸਟ ਪੁਆਇੰਟ ਸਮਝੀਏ ਇਹਦਾ ਆਪਾਂ, ਚਲੋ ਇਹ ਅਜਿਹੇ ਇਹ ਕਿਹੜੇ ਪੜਾਅ ਵਿੱਚ ਦੀ ਨਿਕਲਦੀ ਹੈ ਵੀ ਜਿੱਥੇ ਜੇ ਦੇਖਿਆ ਜਾਵੇ ਇੰਜਨ ਦੇਖਿਆ ਜਾ ਸਕਦਾ ਹੈਗਾ ਵੀ ਯਾਰ ਤਾਂ ਤਾਂ ਗਲਤ ਲਾ ਲਿਆ ਇੰਜਨ, ਚਲੋ ਨੰਬਰਿੰਗ ਤੋਂ ਵੀ ਛੱਡ ਦਈਏ ਅਸੀਂ, ਮਾਰਕਿੰਗ ਵੀ ਹੋ ਗਈ ਆ, ਸੀਰੀਅਲ ਨੰਬਰ ਵੀ ਲੱਗ ਗਿਆ, ਉਹਨਾਂ ਦੇ ਬਿੱਲ ਵੀ ਜਨਰੇਟ ਹੋ ਗਿਆ, ਪਰ ਜਿਹੜੀ ਗੱਲ ਮੈਂ ਤੁਹਾਨੂੰ ਕਹੀ ਵੀ ਜੇ ਟੈਕਨੀਕਲ ਕੋਈ ਬੰਦਾ ਦੇਖ ਲੇ, ਇਹ ਪੂਰੇ ਪੜਾਅ 'ਚ ਜਦੋਂ ਮਸ਼ੀਨ ਤਿਆਰ ਹੁੰਦੀ ਹੈ, ਉਹ ਟੈਸਟਿੰਗ ਤਾਂ ਹੁੰਦੀ ਹੋਣੀ ਵੀ ਆਹ ਇੰਜਨ ਕਿਹੜਾ ਲੱਗਿਆ ਪਿਆ ਇਹਦੇ 'ਚ?
ਸਰ ਦੇਖੋ, ਜਿਹੜੇ ਤਾਂ ਬੰਦੇ ਮਕੈਨੀਕਲ ਲਾਈਨ 'ਚ ਨੇ, ਇਸ ਲਾਈਨ ਦੇ ਵਿੱਚ ਹਾਰਵੈਸਟਰ ਦੇ ਮਕੈਨਿਕ ਨੇ, ਇੰਜਣ ਦੇ ਮਕੈਨਿਕ ਨੇ, ਉਹ ਤਾਂ ਆਵਾਜ਼ ਪਹਿਚਾਣ ਲੈਂਦੇ ਨੇ ਵੀ ਇੰਜਣ ਕਿਹੜਾ ਲੱਗਿਆ ਇਹਦੇ ਉੱਤੇ। ਪਰ ਜੇ ਅਸੀਂ ਖੁੱਲ੍ਹੀਆਂ ਅੱਖਾਂ ਨਾਲ ਦੇਖੀਏ, ਜਦੋਂ ਨਾਈਟ੍ਰੋਜਨ ਦਾ ਟੈਂਕ ਨਹੀਂ ਲੱਗਿਆ ਹੋਇਆ, it ਮੀਨ ਜੋ ਇੰਜਨ ਬੀ ਐਸ ਫੋਰ ਨਹੀਂ ਹੈ। ਨਾਈਟ੍ਰੋਜਨ ਦਾ ਇੱਕ ਸਪੈਸ਼ਲ ਟੈਂਕ ਲੱਗਦਾ ਤੇ ਇੱਕ ਸੈਂਸਰ।
ਫਿਰ ਤਾਂ ਇਹਨਾਂ ਦੇ ਪਾਸ ਹੋਣ ਤੇ ਵੀ ਸਵਾਲ ਆ ਵੀ ਪਾਸ ਕਿਹਨੇ ਕਰਤੀਆਂ ਇਹ ਅੱਗੇ?
ਸਰ ਪਾਸਿੰਗ ਤਾਂ ਮਸ਼ੀਨਾਂ, ਸਰ ਪਾਸਿੰਗ ਤਾਂ ਉੱਥੋਂ ਇੰਜਣ ਬਕਾਇਦਾ ਪੂਰੀ ਫਿੱਟ ਹੋ ਕੇ ਜਾਂਦੀ ਆ ਮਸ਼ੀਨ, ਯੂਰੀਆ ਲਾ ਕੇ ਸਾਰਾ ਇੰਜਣ ਉਹ ਲਾ ਕੇ ਜਾਂਦੀ ਆ।
ਦੇਖ ਹੀ ਕਰਦਾ ਬੰਦਾ। ਹਾਂ
ਲੇਕਿਨ ਜਦੋਂ ਪਾਸਿੰਗ ਹੋਣ ਤੋਂ ਬਾਅਦ ਜੋ ਇਹ ਮੈਨੂਫੈਕਚਰ ਕਰਦੇ ਨੇ, ਉੱਥੋਂ ਤਾਂ ਗੜਬੜ ਸ਼ੁਰੂ ਹੁੰਦੀ ਸਾਰੀ ਆ ਕੇ। ਜਦੋਂ ਜਾਂਦੇ ਨੇ ਉੱਥੋਂ ਸੇਲ ਕਰਦੇ ਨੇ, ਆਮ ਪਬਲਿਕ ਨੂੰ ਨਹੀਂ ਪਤਾ। ਆਧਾਰ ਕਾਰਡ ਤੇ ਪੈਨ ਕਾਰਡ ਤੇ ਅੱਜ ਕੱਲ੍ਹ ਮਸ਼ੀਨ ਮਿਲ ਰਹੀ ਆ ਹਾਰਵੈਸਟਰ ਦੀ, ਨੱਬੇ ਪਰਸੈਂਟ ਫਾਈਨਾਂਸ ਹੋ ਜਾਂਦਾ ਇਹਦੇ ਉੱਤੋਂ। ਧੜਾਧੜ ਲੋਕਾਂ ਨੂੰ ਮਸ਼ੀਨਾਂ ਵੇਚ ਰਹੇ ਨੇ। ਉਹ ਨਿੱਜੀ ਮੁਨਾਫੇ ਖਾਤਰ ਇਹ ਲੋਕਾਂ ਨਾਲ ਫਰਜ਼ੀ ਚਾਰ ਸੌ ਵੀਹ ਹੋ ਰਹੀ ਹੈ ਇੱਕ ਤਰ੍ਹਾਂ ਦੀ।
ਹਾਂ ਵਕੀਲ ਸਾਹਿਬ, ਜੇ ਲਾਸਟ ਪੁੱਛਾਂ ਮੈਂ, ਐਡਾ ਵੱਡਾ ਤੁਸੀਂ ਇਹ ਮਸਲਾ ਕੱਢਣ ਦੀ ਵੈਸੇ ਸ਼ੁਰੂਆਤ ਕੀ ਆਈ ਤੁਹਾਨੂੰ, ਕੀ ਪਤਾ ਕਿੱਥੋਂ ਲੱਗਿਆ ਵੀ ਯਾਰ ਇਹ ਐਡਾ? ਕਿਉਂਕਿ ਪਹਿਲਾਂ ਤਾਂ ਛੋਟੀ ਜਿਹੀ ਹੱਥ ਪੈਂਦੀ ਹੈ, ਫਿਰ ਉਦੋਂ ਬਾਅਦ ਬੰਦੇ ਦਾ ਇੰਟਰਸਟ ਹੋਵੇ ਤਾਂ ਉਹ ਕਰ ਲੈਂਦਾ, ਤੇ ਤੁਹਾਨੂੰ ਕੀ ਲੱਗਦਾ ਸੀ ਵੀ ਆਖਰਕਾਰ ਕਿਉਂ ਇਹ ਚੀਜ਼ ਉਜਾਗਰ ਹੋਣੀ ਚਾਹੀਦੀ ਹੈ?
ਬਿਲਕੁਲ ਸਰ, ਸਾਡੇ ਕੋਲ ਨਾ ਕੋਈ ਕਲਾਇੰਟ ਆਇਆ, ਉਹ ਵਿਚਾਰਾ ਕਲਾਇੰਟ ਅਨਪੜ੍ਹ ਸੀ ਬਿਲਕੁਲ। ਉਹਦੇ ਨਾਲ ਇਹੀ ਇਦਾਂ ਹੀ ਠੱਗੀ ਹੋਈ। ਉਹ ਸਾਨੂੰ ਉਹਨੇ ਆਪਣੀ ਦੱਸੀ ਸਟੋਰੀ ਵੀ ਇਹ ਕਟਰਾ। ਮੈਂ ਕਿਹਾ ਯਾਰ ਸਟੋਰੀ ਤੇਰੀ 'ਚ ਕੋਈ ਦਮ ਤਾਂ ਬਣਦਾ ਨਹੀਂ, ਇੱਦਾਂ ਫੈਕਟਰੀ ਕਿਉਂ ਕਰੂਗੀ? ਉਹ ਡਾਕੂਮੈਂਟ ਲਏ ਅਸੀਂ, ਫਿਰ ਉਹਤੇ ਸਟੱਡੀ ਕੀਤੀ, ਉਹਤੇ ਵਰਕ ਕੀਤਾ। ਡੇਢ ਦੋ ਮਹੀਨੇ ਅਸੀਂ ਵਰਕ ਕੀਤਾ, ਡਿਪਾਰਟਮੈਂਟਾਂ ਨੂੰ ਮਿਲੇ ਵੀ ਇਹਦੀ ਕੀ ਆਇਡੈਂਟੀਫਿਕੇਸ਼ਨ ਆ। ਲੈ ਲੈਣ ਤੋਂ ਅਸੀਂ ਬਿੱਲ ਮੰਗਾਏ ਆਪਾਂ ਨੇ, ਕਈ ਮੈਨੂਫੈਕਚਰ ਨੂੰ ਮਿਲੇ ਆ ਕੇ ਵੀ ਯਾਰ ਇਹ ਕੀ ਫੰਡਾ। ਜਦੋਂ ਹੌਲੀ ਡਾਕੂਮੈਂਟ ਡਾਕੂਮੈਂਟ ਕੀਤੇ, ਫਿਰ ਉਹਨਾਂ ਨੂੰ ਕੰਸੀਡਰ ਕੀਤਾ। ਕੰਸੀਡਰ ਦੇ ਵਿੱਚ ਸਾਨੂੰ ਚਾਰ ਸੌ ਵੀਹ ਤਾਂ ਸਾਡੇ ਸਾਹਮਣੇ ਆਈ ਆ ਕੇ ਵੀ ਇਹ ਤਾਂ ਬਹੁਤ ਹਾਈ ਲੈਵਲ ਦਾ ਸਕੈਮ ਆ ਕੇ। ਔਰ ਇਹਦੀ ਮੈਂ ਅਪਰੋਚ ਮੌਜੂਦਾ ਸਰਕਾਰ ਤੱਕ ਵੀ ਕੀਤੀ ਵੀ ਸਰਕਾਰ, ਇਹ ਪੰਜਾਬ ਸਰਕਾਰ ਨੂੰ ਬਹੁਤ ਇੱਕ ਬੜਾ ਘਾਟਾ ਪੈ ਰਿਹਾ। ਔਰ ਮੈਂ ਇਹ ਕਿਹਾ ਵੀ ਜੋ ਅੱਜ ਦੇ ਸਟੇਟ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਬਹੁਤ ਵਧੀਆ ਕੰਮ ਕਰ ਰਹੇ ਨੇ, ਮੁੱਖ ਮੰਤਰੀ ਇੱਕ ਵਧੀਆ ਕੰਮ ਕਰ ਰਿਹਾ, ਉੱਥੇ ਤੱਕ ਵੀ ਇਹ ਚੀਜ਼ਾਂ ਨੂੰ ਅਸੀਂ ਪਹੁੰਚਾਈਆਂ ਨੇ। ਲੇਕਿਨ ਬਦਕਿਸਮਤੀ ਕਿ ਅਫਸਰਸ਼ਾਹੀ ਦੇ ਅੱਖਾਂ ਬੰਦ ਕਰਕੇ ਉੱਥੇ ਦੀ ਉੱਥੇ ਆ, ਨਹੀਂ ਕੋਈ ਸਟੈਂਡ ਲੈਣਾ ਚਾਹੁੰਦੀ ਇਹਦੇ ਵਿੱਚੋਂ। ਐਸ ਟੀ ਸੀ ਆਪਣਾ ਚੰਡੀਗੜ੍ਹ ਸਤਾਰਾਂ ਦੇ ਵਿੱਚ ਮੈਂ ਗਿਆ, ਉੱਥੇ ਸਟੇਟ ਟਰਾਂਸਪੋਰਟ ਕਮਿਸ਼ਨਰ ਨੂੰ ਮਿਲੇ ਅਸੀਂ, ਇਹਨੂੰ ਮੈਸੇਜ ਲਾਇਆ ਵੀ ਸਰ ਇਹ ਦੇਖੋ। ਉਹ ਕਹਿੰਦੇ ਅਸੀਂ ਪੁੱਟ ਅਪ ਕਰਦੇ ਹਾਂ, ਲੇਕਿਨ ਕੋਈ ਐਕਸ਼ਨ ਨਹੀਂ ਲਿਆ ਹੁਣ ਤੱਕ ਦੇ ਵਿੱਚ।
ਚਲੋ ਖੈਰ, ਕਿਉਂਕਿ ਇਹ ਮਸਲਾ ਤੁਸੀਂ ਸਮਝ ਗਏ ਹੋਵੋਗੇ ਵੀ ਆਖਰ ਇੱਕ ਇੰਜਨ ਦੀ ਕਰਾਮਾਤ ਬੜੀ ਛੋਟੀ ਲੱਗਦੀ ਹੈ, ਅਗਲਾ ਕਹਿੰਦਾ ਐਡੀ ਵੱਡੀ ਮਸ਼ੀਨ ਹੈ, ਕਿਉਂਕਿ ਸਾਰੀ ਕਹਾਣੀ ਉਹੀ ਇੰਜਨ ਦੀ ਹੈ। ਹੁਣ ਜੇ ਆਮ ਬੰਦੇ ਦੇ ਤੌਰ ਤੇ ਲਾ ਲਈਏ ਜਿਹਨੇ ਖਰੀਦ ਲਈ, ਉਹਦੇ ਵਾਸਤੇ ਜਦੋਂ ਪੈਸੇ ਪੂਰੇ ਨਵੇਂ ਦੇ ਦਿੱਤੇ ਨੇ ਤਾਂ ਉਹ ਪੁਰਾਣਾ ਇੰਜਨ ਲਵੇ ਕਿਉਂ? ਦੂਜੇ ਪਾਸੇ ਫਿਰ ਜੇ ਕਹੀਏ ਮਸ਼ੀਨਰੀ ਦੀ ਮਿਆਦ ਤੇ ਆਉਂਦੀ ਹੈ। ਤੀਸਰਾ, ਜਦੋਂ ਟੈਕਸ ਇੰਨੇ ਵੱਡੇ ਤੌਰ ਤੇ ਖਾ ਲਿਆ ਗਿਆ ਤਾਂ ਆਖਰ ਇਹਦੇ ਤੇ ਬੋਲਦਾ ਕੋਈ ਕਿਉਂ ਨਹੀਂ? ਚੌਥੀ ਇਹ ਗੱਲ ਹੈ ਹੁਣ ਕਿ ਜਦੋਂ ਇੰਨਾ ਵੱਡਾ ਕੜਬੜ ਚਾਲ ਚੱਲ ਰਿਹਾ ਹੈ, ਇੰਨੇ ਕਰੋੜਾਂ ਰੁਪਈਆਂ ਦੀ ਠੱਗੀ ਹੀ ਕਹਾਂਗੇ, ਕਿਉਂਕਿ ਜਦੋਂ ਟੈਕਸ ਦੀ ਸਿੱਧੇ ਤੌਰ ਤੇ ਚੋਰੀ ਹੋ ਰਹੀ ਹੈ ਤੇ ਇੱਕ ਪੂਰਾ ਸਿਸਟਮ ਜਿਵੇਂ ਚੱਲ ਰਿਹਾ ਹੈ, ਤਾਂ ਤੁਸੀਂ ਸਮਝ ਗਏ ਹੋਵੋਗੇ ਵੀ ਕਈ ਲੋਕ ਤਾਂ ਉਹ ਵੀ ਚੰਗੇ ਮਿਲੇ ਸਫ਼ਰ ਦੇ ਵਿੱਚ ਜਿਹਦੇ ਜਿਹੜੇ ਆਖਰਕਾਰ ਇਸ ਤਰ੍ਹਾਂ ਦਾ ਕੰਮ ਕਰਦੇ ਨਹੀਂ ਤੇ ਦੂਜਿਆਂ ਦੇ ਖਿਲਾਫ ਉਹ ਖੁਦ ਕਹਿੰਦੇ ਨੇ ਕਿਤੇ ਨਾ ਕਿਤੇ ਕਾਰਵਾਈ ਹੋਵੇ। ਪਰ ਗੱਲ ਇਹ ਵੀ ਜਿਹੜੇ ਕੁਝ ਕੁ ਲੋਕ ਨੇ ਸਵਾਲ ਖੜਾ ਕਰ ਰਹੇ ਨੇ ਕਿ ਇਹ ਇੰਨਾ ਵੱਡਾ ਗੜਬੜ ਚਾਲ ਕਦੋਂ ਦਾ ਚੱਲ ਰਿਹਾ ਹੈ ਤੇ ਜਦੋਂ ਦੇ ਹਾਲਾਤ ਇਹੋ ਜਿਹੇ ਬਣੇ ਤਾਂ ਹੁਣ ਤੱਕ ਕਿਸੇ ਦੇ ਧਿਆਨ ਕਿਉਂ ਨਹੀਂ ਆਇਆ? ਜਦੋਂ ਕਿ ਵੀ ਐਸ ਖਹਿਰਾ ਹੋਰਾਂ ਦੇ ਧਿਆਨ ਦੇ ਵਿੱਚ ਇਹ ਗੱਲ ਆ ਜਾਏਗੀ ਤਾਂ ਫਿਰ ਅਫਸਰਸ਼ਾਹੀ ਦੇ ਕਿਉਂ ਨਹੀਂ ਆਈ? ਸੀਨੀਅਰ ਵੀਡੀਓ ਜਰਨਲਿਸਟ ਮਿੰਤੇ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।